ਗੁਰੂ ਨਗਰੀ ਅੰਮ੍ਰਿਤਸਰ ਸ਼ਹਿਰ ਵਿੱਚ ਕੂੜੇ ਦੀ ਸਮੱਸਿਆ ਪਿਛਲੇ ਕਈ ਦਿਨਾਂ ਤੋਂ ਆ ਰਹੀ ਹੈ। ਦੇਖਣ ਵਿੱਚ ਆਉਂਦਾ ਹੈ ਕਿ ਸੜਕਾਂ ਦੇ ਕਿਨਾਰੇ ਅਤੇ ਹਰ ਗਲੀ ਮੁਹੱਲੇ ਬਾਜ਼ਾਰਾਂ ਵਿੱਚ ਕੂੜੇ ਦੀ ਸਮੱਸਿਆ ਬਣੀ ਹੋਈ ਹੈ ਔਰ ਇਸ ਸਮੱਸਿਆ ਦਾ ਕਾਰਨ ਕੂੜੇ ਦੀ ਲਗਾਤਾਰ ਲਿਫਟਿੰਗ ਨਾ ਹੋਣਾ ਹੈ ਔਰ ਦੂਸਰਾ ਕਾਰਨ ਲੋਕਾਂ ਵੱਲੋਂ ਆਪਣੇ ਘਰਾਂ ਦੇ ਕੂੜੇ ਜਿੱਥੇ ਮਰਜ਼ੀ ਸੁੱਟ ਦੇਣਾ ਹੈ। ਭਾਵੇਂ ਨਗਰ ਨਿਗਮ ਦੇ ਕਰਮਚਾਰੀਆਂ ਵੱਲੋਂ ਟਰਾਲੀਆਂ ਰਾਹੀਂ ਕੂੜੇ ਦੀ ਲਿਫਟਿੰਗ ਕੀਤੀ ਜਾ ਰਹੀ ਹੈ, ਪਰ ਫਿਰ ਵੀ ਸ਼ਹਿਰ ਵਿੱਚ ਇਹ ਸਮੱਸਿਆ ਖਤਮ ਨਹੀਂ ਹੋ ਰਹੀ। Fastway ਨਿਊਜ਼ ਟੀਮ ਨੇ ਦੌਰਾ ਕੀਤਾ ਵਿਧਾਨ ਸਭਾ ਹਲਕਾ ਪੂਰਬੀ ਦੀ ਵਾਰਡ ਨੰਬਰ 27 ਦੇ ਇਲਾਕੇ ਮਕਬੂਲਪੁਰਾ ਮਹਿਤਾ ਰੋਡ ਦਾ। Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਸ਼ਹਿਰ ਵਾਸੀਆਂ ਨੇ ਕਿਹਾ ਕਿ ਅੰਮ੍ਰਿਤਸਰ ਸ਼ਹਿਰ, ਜਿਸ ਨੂੰ ਗੁਰੂ ਨਗਰੀ ਕਿਹਾ ਜਾਂਦਾ ਹੈ ਔਰ ਦੇਸ਼ ਵਿਦੇਸ਼ ਤੋਂ ਲੋਕ ਇੱਥੇ ਆਪਣੇ ਗੁਰਧਾਮਾਂ ਦੇ ਦਰਸ਼ਨ ਕਰਨ ਆਉਂਦੇ ਹਨ। ਉਹਨਾਂ ਕਿਹਾ ਕਿ ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਹੈ, ਪਰ ਅੱਜ ਵੀ ਕੂੜੇ ਦੀ ਲਿਫਟਿੰਗ ਸ਼ਹਿਰ ਵਿੱਚੋਂ ਪੂਰੀ ਤਰ੍ਹਾਂ ਨਹੀਂ ਹੋ ਰਹੀ, ਜਦਕਿ ਅੱਜ ਦੇ ਸ਼ੁਭ ਦਿਹਾੜੇ ਤੇ ਦੇਸ਼ ਵਿਦੇਸ਼ ਤੋਂ ਸੰਗਤਾਂ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਪਹੁੰਚਦੀਆਂ ਹਨ। ਪਰ ਸਾਰੇ ਸ਼ਹਿਰ ਦੇ ਨਾਲ ਸ੍ਰੀ ਹਰਿਮੰਦਰ ਸਾਹਿਬ ਨੂੰ ਜਾਣ ਵਾਲੇ ਰਸਤੇ ਤੇ ਵੀ ਥਾਂ-ਥਾਂ ਤੇ ਪਏ ਕੂੜੇ ਦੇ ਢੇਰ ਸ਼ਹਿਰ ਦੀ ਦਿੱਖ ਨੂੰ ਗੰਦਾ ਕਰ ਰਹੇ ਹਨ। ਸੋ ਸ਼ਹਿਰ ਵਾਸੀਆਂ ਨੇ ਇੱਕ ਵਾਰ ਫੇਰ ਸਰਕਾਰ ਅਤੇ ਨਿਗਮ ਪ੍ਰਸ਼ਾਸਨ ਨੂੰ ਅਪੀਲ ਕੀਤੀ ਕਿ ਸ਼ਹਿਰ ਵਿੱਚੋਂ ਕੂੜੇ ਦੀ ਲਿਫਟਿੰਗ ਦੇ ਕੰਮ ਦੀ ਗਤੀ ਵਧਾਈ ਜਾਵੇ ਅਤੇ ਪਹਿਲ ਦੇ ਆਧਾਰ ਤੇ ਇਸ ਕੰਮ ਨੂੰ ਪੂਰਾ ਕੀਤਾ ਜਾਵੇ, ਤਾਂ ਜੋ ਗੁਰੂ ਨਗਰੀ ਕੂੜਾ ਮੁਕਤ ਹੋਵੇ ਅਤੇ ਬਾਹਰੋਂ ਆਉਣ ਵਾਲੇ ਸ਼ਰਧਾਲੂ ਵੀ ਇਸ ਦੀ ਚੰਗੀ ਦਿੱਖ ਲੈ ਕੇ ਜਾਣ।
ਮੈਂ ਤੇ ਇਹ ਗੱਲ ਕਹਿਣਾ ਚਾਹੁੰਦਾ ਕਿ ਮੈਂ ਅੱਗੇ ਵੀ ਬਾਰ-ਬਾਰ ਤੁਸੀਂ ਖਬਰ ਲਾਉਂਦੇ ਜੇ ਤੇ ਮੇਰੀ ਕਹਿ ਕਹਿ ਕੇ ਜ਼ਬਾਨ ਥੱਕ ਗਈ ਆ ਕਿ ਅੱਜ ਕਿੱਡਾ ਵੱਡਾ ਗੁਰਪੁਰਬ ਆ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਪਹਿਲੀ ਪਾਤਸ਼ਾਹੀ ਦਾ ਗੁਰਪੁਰਬ ਪੂਰੇ ਵਰਲਡ ਦੇ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਵਾ। ਇਹਨਾਂ ਨੇ ਅੰਮ੍ਰਿਤਸਰ ਸ਼ਹਿਰ ਨੂੰ ਇੱਕ ਸੁੰਦਰਤਾ ਦਾ ਸ਼ਹਿਰ ਦੱਸਿਆ ਸੀ, ਸੁੰਦਰੀਕਰਨ ਸ਼ਹਿਰ ਦੱਸਿਆ ਸੀ ਕਿ ਸਮਾਰਟ ਸਿਟੀ ਆ, ਪਰ ਮੈਂ ਵੇਖਿਆ ਕਿ ਥਾਂ ਥਾਂ ਤੇ ਕੂੜੇ ਦੇ ਢੇਰ ਲੱਗੇ ਆ। ਅੱਜ ਵੇਖੋ, ਜਿਹੜਾ ਕਿ ਅੰਮ੍ਰਿਤ ਵੇਲੇ ਜਾਂ ਕੱਲ੍ਹ ਦੇ ਵਿੱਚ ਹੀ ਇਹ ਕੂੜਾ ਚੁਕਾਇਆ ਜਾਣਾ ਚਾਹੀਦਾ ਸੀ। ਇਹ ਬੜੀ ਢਿੱਲੀ ਕਾਰਗੁਜ਼ਾਰੀ ਸਾਡੇ ਮੇਅਰ ਸਾਹਿਬ ਦੀ ਕਿ ਜਦੋਂ ਦੇ ਮੋਤੀ ਭਾਟੀਆ ਜੀ ਬਣੇ ਆ, ਮੈਂ ਥਾਂ ਥਾਂ ਤੇ ਕੂੜੇ ਦੇ ਢੇਰ ਵੇਖਣ ਡਿਆ। ਇਹ ਉਪਲਬਧੀ ਆ ਇਹ ਸਰਕਾਰ ਦੀ ਤੇ ਬੜੀ ਨਿੰਦਣਯੋਗ ਆ। ਮੈਂ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਕੰਪਨੀਆਂ ਜੋ ਲੱਭਦੇ ਜੇ, ਹੋਰ ਭਰਤੀ ਕਾਰਪੋਰੇਸ਼ਨ ਦੇ ਵਿੱਚ ਕਰੋ, ਹੋਰ ਵੀਰਾਂ ਨੂੰ ਮੌਕਾ ਦਿਓ। ਪੜ੍ਹੇ ਲਿਖੇ ਐਜੂਕੇਟਡ ਬੰਦੇ, ਬੇਰੋਜ਼ਗਾਰ ਲੋਕ ਤੁਰੇ ਫਿਰਦੇ ਨੇ, ਉਹ ਕੰਮ ਕਰਨ ਨੂੰ ਉਤਸ਼ਾਹਿਤ ਨੇ, ਉਹਨਾਂ ਨੂੰ ਮੌਕਾ ਦਿਓ ਸਰਕਾਰ ਦੇ ਵਿੱਚ, ਉਹਨਾਂ ਨੂੰ ਨੌਕਰੀਆਂ ਦੇਵੋ, ਉਹ ਲੋਕ ਇਹ ਕੰਮ ਕਰਨ। ਔਰ ਜਗ੍ਹਾ ਜਗ੍ਹਾ ਤੇ ਜਿਹੜਾ ਕੂੜਾ ਵੇਖਣ ਨੂੰ ਮਿਲਦਾ ਵਾ, ਇਹ ਨਾ ਸ਼ਹਿਰ ਦੇ ਵਿੱਚ ਵੇਖਿਆ ਜਾਵੇ। ਲੋਕਾਂ ਦਾ ਬਹੁਤ ਬੁਰਾ ਹਾਲ ਆ, ਵਪਾਰੀ ਵਰਗ ਪਰੇਸ਼ਾਨ ਆ। ਅੱਜ ਵੇਖੋ ਕਿ ਗੁਰਪੁਰਬ ਸਾਡੇ ਇੱਥੇ ਵਾਰਡ ਨੰਬਰ 27 ਚੋਂ ਨਿਕਲਦਾ ਪਿਆ ਵਾ, 34 ਚੋਂ ਨਿਕਲਦਾ ਪਿਆ ਵਾ ਤੇ ਨਗਰ ਕੀਰਤਨ ਮੇਨ ਰੋਡ ਦੇ ਉੱਤੇ, ਉਧਰ ਸੰਗਤਾਂ ਝਾੜੂ ਲੈ ਕੇ ਚੱਲਣ ਡੀਆਂ, ਫੁਹਾਰੇ ਲੈ ਕੇ ਪਾਣੀ ਦੇ ਚੱਲਣ ਡੀਆਂ ਵਾ, ਪਰ ਲੋਕਾਂ ਨੂੰ ਥਾਂ ਥਾਂ ਤੇ ਸਾਈਡਾਂ ਤੇ ਸੰਗਤ ਨੂੰ ਕੂੜਾ ਮਿਲਦਾ ਪਿਆ, ਜਿਹੜਾ ਕਿ ਨਹੀਂ ਚਾਹੀਦਾ। ਮੈਂ ਤੇ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਇਹ ਗੱਲ ਕਹਿਣਾ ਕਿ ਸਰਕਾਰ ਨੂੰ ਜਾਗਣਾ ਚਾਹੀਦਾ ਵਾ, ਮਹਾਰਾਜ ਤੋਂ ਡਰਨਾ ਚਾਹੀਦਾ ਵਾ। ਅੱਜ ਹੀ ਆ ਕਿ ਇੱਕ ਦੇ ਹਫ਼ਤੇ ਬਾਅਦ ਇੱਕ ਹੀ ਟਰਾਲੀ ਆਉਂਦੀ ਆ, ਉਹ ਵੀ ਫਾਰਮੈਲਿਟੀ ਕਰਦੀ ਆ, ਸੜਕ ਦੇ ਉੱਤੋਂ ਲੱਗੇ ਢੇਰਾਂ ਦਾ ਕੂੜਾ ਲੈ ਜਾਂਦੀ ਆ ਔਰ ਸਾਡੇ ਸਲਿਮ ਏਰੀਆ ਦੇ ਵਿੱਚ ਗਲੀ ਗਲੀ ਦੇ ਵਿੱਚ ਕੂੜੇ ਦੇ ਢੇਰ ਲੋਕਾਂ ਦੇ ਲੱਗੇ ਨੇ। ਬੁਰਾ ਹਾਲ ਹੋਇਆ ਪਿਆ ਵਾ, ਬਿਮਾਰੀਆਂ ਫੈਲਣ ਦੀਆਂ ਵਾ, ਪਰ ਇਹਨਾਂ ਲੋਕਾਂ ਨੂੰ ਕੋਈ ਸਾਰ ਨਹੀਂ ਹੈਗੀ ਸਾਡੇ ਇਲਾਕੇ ਦੀ। ਮੈਂ ਗੱਲ ਕਹਿਣਾ ਚਾਹੁੰਦਾ ਵਾਂ ਕਿ ਰੈਗੂਲਰ ਜਿਹੜੀਆਂ ਵਾ ਉਹ ਟਰਾਲੀਆਂ ਆਉਣੀਆਂ ਚਾਹੀਦੀਆਂ ਵਾ, ਰੈਗੂਲਰ ਕੂੜਾ ਚੁੱਕਿਆ ਜਾਣਾ ਚਾਹੀਦਾ ਵਾ। ਜੇ ਰੈਗੂਲਰ ਨਹੀਂ ਆ ਸਕਦੇ, ਦੂਜੇ ਦਿਨ ਆ ਜਾਣਾ, ਕਮ ਸੇ ਕਮ ਲੋਕਾਂ ਨੂੰ ਰਾਹਤ ਤੇ ਮਿਲੇ ਵੀ ਇਹ ਸਰਕਾਰ ਨੇ ਲੋਕਾਂ ਨੂੰ ਆਮ ਆਦਮੀ ਦੀ ਸਰਕਾਰ ਕਹਿ ਕੇ ਵੋਟਾਂ ਪਾਈਆਂ ਸੀ ਤੇ ਆਮ ਆਦਮੀ ਦਾ ਇੰਨਾ ਬੁਰਾ ਹਾਲ ਹੋ ਚੁੱਕਾ ਵਾ। ਮੈਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ, ਸੀਐਮ ਸਾਹਿਬ ਨੂੰ ਔਰ ਇੱਥੋਂ ਦੇ ਹਲਕਾ ਇੰਚਾਰਜ ਮੈਡਮ ਐਮਐਲਏ ਜੀਵਨ ਜੋਤ ਕੌਰ ਜੀ ਨੂੰ ਬੇਨਤੀ ਕਰਦਾ ਵਾਂ ਕਿ ਮੈਡਮ ਜੀ, ਇਹ ਵਾਰਡ ਨੰਬਰ 27 ਦੇ ਵਿੱਚ, ਵਾਰਡ ਨੰਬਰ 34 ਦੇ ਵਿੱਚ ਵਿਜ਼ਿਟ ਕਰੋ। ਇੱਥੇ ਥਾਂ ਥਾਂ ਤੇ ਲੱਗੇ ਕੂੜੇ ਦੇ ਢੇਰ ਜਿਹੜੇ ਆ, ਉਹਨਾਂ ਨੂੰ ਵੇਖੋ ਵੀ ਕਿੱਦਾਂ ਲੋਕ ਪਰੇਸ਼ਾਨ ਨੇ। ਆਪ ਦਾ ਕੋਈ ਵੀ ਕਰਮਚਾਰੀ, ਕੋਈ ਪ੍ਰਭਾਰੀ, ਕੋਈ ਵੀ ਹਲਕਾ ਇੰਚਾਰਜ ਜਿਹੜਾ ਵਾ, ਇਹ ਚੀਜ਼ ਦੀ ਜ਼ਿੰਮੇਵਾਰੀ ਨੂੰ ਨਹੀਂ ਸਮਝਦਾ ਪਿਆ। ਮੈਂ ਆਪ ਸਭ ਨੂੰ ਬੇਨਤੀ ਕਰਦਾ ਵਾਂ ਕਿ ਇਲਾਕੇ ਦੇ ਵਿੱਚ ਇਹ ਚੀਜ਼ ਦਾ ਜਿਹੜਾ ਪ੍ਰਕੋਪ ਆ ਕੂੜੇ ਦਾ, ਇਹਨੂੰ ਹਟਾਓ, ਨਹੀਂ ਤੇ ਮਜਬੂਰਨ ਸਾਨੂੰ ਆਪਣੀਆਂ ਜਥੇਬੰਦੀਆਂ ਵੱਲੋਂ, ਵਾਲਮੀਕ ਆਸ਼ਰਮ ਵੱਲੋਂ ਔਰ ਵਾਰਡ ਨੰਬਰ 27 ਦਾ ਇੰਚਾਰਜ ਹੋਣ ਵੱਲੋਂ, ਇੱਕ ਆਮ ਲੋਕਾਂ ਵੱਲੋਂ ਆਮ ਆਦਮੀ ਪਾਰਟੀ ਦੇ ਖਿਲਾਫ ਮੈਨੂੰ ਧਰਨਾ ਪ੍ਰੋਟੈਸਟ ਕੂੜਾ ਦਾ ਢੇਰ ਲਗਾ ਕੇ ਚੁੰਗੀ ਦੇ ਉੱਤੇ, ਜਲੰਧਰ ਰੋਡ ਦੇ ਉੱਤੇ ਅਲਫਾ 1 ਦੇ ਬਾਹਰ ਕਰਨਾ ਪਊਗਾ। ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹ ਜਿਹੜੀ ਸਮੱਸਿਆ ਵਾ, ਇਹਨੂੰ ਸਾਡੀ ਦੂਰ ਕਰ ਦਿਓ।
ਗੁਰੂ ਨਗਰੀ ਅੰਮ੍ਰਿਤਸਰ ਸ਼ਹਿਰ ਅਜੇ ਵੀ ਕੂੜੇ ਦੀ ਸਮੱਸਿਆ ਨਾਲ ਜੂਝ ਰਿਹਾ ਹੈ। ਭਾਵੇਂ ਦਿਨ ਰਾਤ ਕਰਮਚਾਰੀ ਜਿਹੜੇ ਕਾਰਪੋਰੇਸ਼ਨ ਦੇ ਲੱਗੇ ਨੇ, ਟਰਾਲੀਆਂ ਰਾਹੀਂ ਕੂੜਾ ਚੁੱਕ ਰਹੇ ਨੇ, ਲੇਕਿਨ ਅਜੇ ਵੀ ਗਲੀਆਂ ਬਾਜ਼ਾਰਾਂ ਵਿੱਚ, ਸੜਕਾਂ ਦੇ ਕੰਢਿਆਂ ਤੇ ਕੂੜਾ ਉਸ ਤਰ੍ਹਾਂ ਹੀ ਪਿਆ ਨਜ਼ਰ ਆ ਰਿਹਾ ਹੈ। ਕੂੜੇ ਦੇ ਢੇਰ ਜਗ੍ਹਾ ਜਗ੍ਹਾ ਲੱਗੇ ਹਨ, ਵਾਤਾਵਰਨ ਦੂਸ਼ਿਤ ਹੋ ਰਿਹਾ ਹੈ। ਔਰ ਲੋਕਾਂ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਅੱਜ ਗੁਰਪੁਰਬ ਦਾ ਦਿਨ ਹੈ ਔਰ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਗੁਰਪੁਰਬ ਹੈ, ਲੇਕਿਨ ਫਿਰ ਵੀ ਸ਼ਹਿਰ ਦੇ ਵਿੱਚ ਗੰਦਗੀ ਬਹੁਤ ਫੈਲੀ ਹੋਈ ਹੈ, ਜਗ੍ਹਾ ਜਗ੍ਹਾ ਕੂੜਾ ਪਿਆ ਹੈ। ਉਹਨਾਂ ਕਿਹਾ ਕਿ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਉਹਨਾਂ ਦੀ ਜ਼ਿੰਮੇਵਾਰੀ ਵੀ ਬਣਦੀ ਹੈ ਕਿ ਉਹ ਆਪਣੇ ਵਾਰਡ ਦਾ, ਆਪਣੇ ਹਲਕਿਆਂ ਦਾ ਵੀ ਖਿਆਲ ਰੱਖਣ ਅਤੇ ਜਿਹੜੇ ਪਹਿਲ ਦੇ ਆਧਾਰ ਤੇ ਕੰਮ ਕਰਨ ਵਾਲੇ ਨੇ, ਉਹਨਾਂ ਵੱਲ ਧਿਆਨ ਦਿੱਤਾ ਜਾਵੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।